ਤੇਰੇ ਕੋਲੋਂ ਪਰਮਿਟ ਲੈਣਾ ਸੀ ਤਾਂ ਕੀ ਹੋ ਗਿਆ ਫਿਰ? ਫਿਰ ਗੱਲ ਛੋਟੇ ਵੀਰ, ਗੱਲ ਗਲਤ ਨਾ ਕਰ। ਤੂੰ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਬੈਂਸ ਸਾਹਿਬ, ਪੰਜ ਸੌ ਮੁੰਡਾ ਪੰਜ ਸੌ ਮੁੰਡਾ ਇਕੱਠਾ ਹੋ ਕੇ ਆਇਆ, ਸਾਡੇ ਕੋਲ ਪੂਰੀ ਵੀਡੀਓ ਹੈ।
ਹਾਂਜੀ।
ਅਸੀਂ ਉਹਨਾਂ ਨੂੰ ਪੁੱਛਿਆ ਪੰਜ ਸੌ ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਂਸ ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਾ- ਹਮਦਰਦੀ ਚੱਲ ਰਹੀ ਸੀਗੀ, ਇਹ ਪੰਜ ਸੌ ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੂੰ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਇੱਕ ਮਿੰਟ,
ਇੱਕ ਮਿੰਟ, ਇੱਕ ਪਹਿਲਾਂ ਇਹ ਸਾਹਿਬ,
ਇੱਕ ਮਿੰਟ ਜੀ, ਇੱਕ ਮਿੰਟ ਜੀ,
ਬੋਲਣ ਦਿਓ ਜਿਹੜਾ ਇਹਨਾਂ ਨੇ ਮੈਨੂੰ ਕਰਿਆ।
ਇੱਕ ਮਿੰਟ। ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਕਿਹਨੇ ਪੱਤਰਕਾਰ ਬਣਾਇਆ ਤੈਨੂੰ?
ਮੰਡੀਰ ਸ਼ਬਦ- ਨਹੀਂ, ਨਹੀਂ, ਮੰਡੀਰ ਸ਼ਬਦ ਜਦੋਂ- ਅੱਛਾ ਜੀ।
ਤੂੰ ਪੰਜਾਬ ਦੇ ਯੂਥ ਨੂੰ, ਪਹਿਲਾਂ ਸੁਣ ਮੇਰੀ ਗੱਲ। ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ।
ਹਾਂਜੀ, ਹਾਂਜੀ।
ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ।
ਜਿਹੜਾ ਹੁੱਲੜ ਕੀ ਕਵਾਂਗੇ? ਹੂੰ।
ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ, ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
ਹੂੰ। ਪੰਦਰਾਂ ਪੰਦਰਾਂ ਸਾਲ ਦੇ ਮੁੰਡਿਆਂ ਨੂੰ ਆਪਾਂ ਲੈਂਡ ਪੂਲਿੰਗ ਕੀ ਕਰਨੀ?
ਫਿਰ ਤਾਂ ਕੀ ਹੋ ਗਿਆ? ਤਾਂ ਕੀ ਹੋ ਗਿਆ ਫਿਰ?
ਹਾਂਜੀ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਇੱਕ ਮਿੰਟ ਮਾਤਾ ਜੀ, ਹਾਂਜੀ।
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਅੱਛਾ ਜੀ।
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ ਪੰਦਰਾਂ ਸਾਲ ਦਾ ਕਿਉਂ ਆ ਗਿਆ?
ਅੱਛਾ ਜੀ। ਨਹੀਂ, ਜੇ ਮੇਰਾ ਸ- ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੈਨੂੰ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ, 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 ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ।
ਨਹੀਂ, ਅਸੀਂ- ਅਸੀਂ ਇੱਜ਼ਤ ਕਰਕੇ ਗੱਲ ਤੁਸੀਂ ਤੂੰ ਤੂੰ ਕਰਕੇ ਗੱਲ ਹੋ।
ਅਸੀਂ ਉਨੀ ਸ਼ਾਲੀਨਤਾ ਨਾਲ ਜਵਾਬ ਦੇਵਾਂਗੇ। ਨਹੀਂ, ਫਿਰ ਗੱਲ ਛੋਟੇ ਵੀਰ ਗੱਲ ਗਲਤ ਨਾ ਕਰ।
ਨਹੀਂ ਨਹੀਂ ਨਹੀਂ, ਸਾਡਾ ਕੰਮ ਹੈ ਸਵਾਲ ਕਰਨਾ।
ਸਹੀ ਗੱਲ ਕਰ। ਫਿਰ ਮੰਡੀਰ ਕਿਉਂ ਕਵੇਂ?
ਨਹੀਂ, ਜਿਹੜਾ ਹੁੱਲੜ ਤੁਸੀਂ ਕੀ ਤੁਸੀਂ ਕੀ ਤੁਸੀਂ ਕੀ ਕਹੋਗੇ ਜਿਹੜਾ ਹੁੱਲੜਪੁਣਾ ਕਰਦੇ ਨੇ?
ਮੰਡੀਰ ਕਿਉਂ ਕਵੇਂ? ਗਲਤ, ਗਲਤ। ਯੂਥ ਕਹਿ ਲਓ, ਯੂਥ ਕਹਿ ਲਓ, ਯੂਥ ਕਹਿ ਲਓ।
ਇੱਥੇ ਹੁਣੇ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਮੈਂ ਕਾਂਗਰਸ ਪਾਰਟੀ ਦੇ ਨਾਲ ਆਇਆ ਵਾਂ, ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਕੀਤਾ ਵਾ। ਹੁਣ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਹਾਂ ਭੈਣੇ। ਇੱਕ ਮਿੰਟ, ਉਹ ਸੁਣ ਲੈਣ।
ਕਿਹਾ ਅਸੀਂ ਚੋਰ ਫੜੇ, ਇਹਨਾਂ ਨੇ ਕਿਹਾ ਵੀ ਇਹ ਇਹ ਤੁਸੀਂ ਇਹਨਾਂ ਨੂੰ ਚੋਰ ਕਹਿ ਰਹੇ ਹੋ, ਕਹਿੰਦੇ ਤੇ ਬੈਂਸ ਉਹਨਾਂ ਨੇ ਬੁਲਾਏ ਨੇ ਚੋਰ। ਮੈਂ ਕੀ ਕਹਿਣਾ ਚਾਹੁੰਦਾ ਤੂੰ?
ਮੇਰੇ ਕੋਲ ਬਾਈਟਾਂ ਨੇ ਜੀ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਬੂਤ ਹੈ, ਮੈਂ ਚਲਾਉਂਗਾ ਨਾਲ।
ਇਹ- ਇਹ ਇਹ ਹਾਂ, ਮੈਂ ਕਹਿਣ ਗੱਲ ਕਹੀ ਆ, ਜਿਹੜਾ
ਮੈਂ ਚਲਾਉਂਗਾ ਨਾਲ। ਚਲਾਉਂਗਾ ਨਾਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਕਰਨ ਦੋ ਹੀ ਤੁਹਾਨੂੰ।
ਛੋਟੇ ਵੀਰ,
ਇਹਨਾਂ ਨੂੰ ਚੁੱਪ ਕਰਾਓ, ਇਹਨਾਂ ਨੂੰ
ਬਾਅਦ ਚੋਂ ਗੱਲ ਕਰ ਲਿਓ ਤੁਸੀਂ ਜਿਹੜੇ
ਅਸੀਂ ਕਾਂਗਰਸੀ ਆ, ਕਾਂਗਰਸੀ ਪੱਕੇ।
ਨਹੀਂ, ਅਸੀਂ ਹਮੇਸ਼ਾ ਕਾਂਗਰਸ ਕਿਸਾਨ ਦੇ ਨਾਲ ਰਹੀ ਹੈ ਆਲਵੇਜ਼, ਤੁਸੀਂ ਚੈੱਕ ਕਰ ਸਕਦੇ ਹੋ। ਗੱਲ ਰਹਿ ਗਈ ਵੀ ਜੇ ਕਿਸੇ ਕੋਲੇ ਪੰਜ ਏਕੜ ਜ਼ਮੀਨ ਹੈਗੀ ਆ ਤੇ ਉਹਦੀ ਚਾਰ ਅਕਵਾਇਰ ਹੋ ਗਈ, ਤਾਂ ਇੱਕ ਏਕੜ ਦੇ ਵਿੱਚ ਉਹ ਕੀ ਕਰੂਗਾ? ਨਥਿੰਗ। ਰੌਲਾ ਦਾ ਦੋਸਤ ਇਹੀ ਆ, ਰੌਲਾ ਹੋਰ ਕੁਝ ਨਹੀਂਗਾ, ਪੰਜਾਬ ਦੀ ਹੋਂਦ ਬਚਾਉਣ ਦੀ ਲੜਾਈ ਆ। ਜ਼ਮੀਨ ਸਾਡੀ ਮਾਂ ਆ, ਇੱਕ ਉਹ ਮਾਂ ਜਿਹਨੇ ਨੌਂ ਮਹੀਨੇ ਗਰਭ ਦੇ ਵਿੱਚ ਰੱਖ ਕੇ ਜਨਮ ਦਿੱਤਾ, ਇੱਕ ਉਹ ਮਾਂ ਜਿਹੜੀ ਆਪਣੇ ਗਰਭ ਦੇ ਵਿੱਚੋਂ ਅਨਾਜ ਪੈਦਾ ਕਰਦੀ ਆ ਸਾਡੀ ਜੀਵਨ ਕਿਰਿਆ ਚਲਾਉਣ ਵਾਸਤੇ, ਤੇ ਅਸੀਂ ਆਪਣੀ ਜੀਵਨ ਕਿਰਿਆ ਨੂੰ ਚਾਲੂ ਰੱਖਣ ਵਾਸਤੇ ਧਰਤ ਮਾਂ ਦੇ ਨਾਲ ਗਦਾਰੀ ਨਹੀਂ ਹੋਣ ਦਵਾਂਗੇ। ਹੁਣ ਮੈਂ ਇਹਦਾ ਜਵਾਬ ਜਵਾਬ ਦਿੰਨਾ, ਤੁਹਾਡੀ ਜ਼ਮੀਨ ਹੈਗੀ ਆ, ਤੁਹਾਡੀ ਨਹੀਂ ਮਰਜ਼ੀ, ਤੁਹਾਡੇ ਵੀਹ ਏਕੜ ਆ, ਤੁਸੀਂ ਸਰਕਾਰ ਨੂੰ ਨਹੀਂ ਦਿੰਦੇ, ਤੁਹਾਡੇ ਤੇ ਪਾਬੰਦੀ, ਤੁਸੀਂ ਆਪਣੇ ਵੀਹ ਕਿੱਲਿਆਂ ਦਾ ਸੀਐਲਯੂ ਨਹੀਂ ਕਰਾ ਸਕਦੇ। ਇਹ ਕਿਹੜਾ ਨਾਦਰਸ਼ਾਹੀ ਫਰਮਾਨ ਹੋਇਆ?
ਜੀ।
ਸਾਡੀ ਲੜਾਈ ਮੁੱਦਿਆਂ ਦੀ ਆ।
ਜੀ।
ਤੁਸੀਂ ਆਪਣੇ ਵੀਹ ਏਕੜ ਦੇ ਵਿੱਚ ਸੀਐਲਯੂ ਕਰਾ ਕੇ ਕੁਝ ਕਰੋ।
ਜੀ।
ਸਰਕਾਰ ਮਾਮਾ ਲੱਗਦੀ ਹੈ?
ਬੈਂਸ ਸਾਹਿਬ, ਇੱਕ ਬੈਂਸ ਸਾਹਿਬ, ਇੱਕ ਮੇਰਾ
ਸਰਕਾਰ ਕੀ ਲੱਗੀ? ਤੁਹਾਡੀ ਜ਼ਮੀਨ ਨੂੰ ਸੀਐਲਯੂ ਰੋਕਣ ਤੋਂ ਸਰਕਾਰ ਕੋਲੇ ਕਿਹੜੀ ਤਾਕਤ ਹੈ?
ਜੀ।
ਅਸੀਂ ਉਸ ਦੇ ਖਿਲਾਫ ਲੜਾਈ ਲੜ ਰਹੇ ਹਾਂ।
ਕਾਂਗਰਸ ਪਾਰਟੀ ਕਹਿ ਰਹੀ ਹੈ ਵੀ ਅਸੀਂ ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਕਰ ਰਹੇ ਹਾਂ, ਅਸੀਂ ਇਕਜੁੱਟ ਹਾਂ। ਅੱਜ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੀ ਮੌਕੇ ਤੇ ਦਿਖੇ, ਪਰ ਭਾਰਤ ਭੂਸ਼ਣ ਆਸ਼ੂ ਜਾਂ ਕੜਵਲ ਉਹ ਨਹੀਂ ਦਿਖੇ। ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਪੁੱਛ ਲਓ ਜਾ ਕੇ, ਇਹ ਮੇਰਾ ਸਵਾਲ ਹੈ?
ਕੀ ਲੱਗ
ਯਾਰ, ਇਹ ਗਲਤ ਆ, ਕਿਸੇ ਨੂੰ ਕੋਈ ਕੰਮ ਹੋ ਸਕਦਾ। ਇਹ ਸਵਾਲ ਉਹਨਾਂ ਨੂੰ ਪੁੱਛੋ, ਉਹ ਦੱਸ ਸਕਦੇ ਆ।